ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤਰਨਜੀਤ ਸਿੰਘ ਵਾਲੀਆ, ਬਲਾਕ ਪ੍ਰੈਜ਼ੀਡੈਂਟ phagwara ਕਾਂਗਰਸ। ਮੈਂ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, 31 ਤਰੀਕ ਨੂੰ ਹਿੰਦੁਸਤਾਨ ਵੈਲਫੇਅਰ ਡੋਨਰ ਕਲੱਬ ਵੱਲੋਂ 31ਵਾਂ ਬਲੱਡ ਡੋਨਰ ਕੈਂਪ ਲਗਾਇਆ ਜਾ ਰਿਹਾ। ਆਜ਼ਾਦ ਯੂਥ ਕਲੱਬ ਦੇ ਸਹਿਯੋਗ ਦੇ ਨਾਲ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਕੈਂਪ ਲਗਾਇਆ ਜਾ ਰਿਹਾ। ਮੈਂ ਸਾਰੇ ਜਿਹੜੇ ਡੋਨਰਸ ਹੈਗੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵੱਧ ਤੋਂ ਵੱਧ ਉੱਥੇ ਆ ਕੇ ਆਪਣਾ ਬਲੱਡ ਡੋਨੇਟ ਕਰਨ ਤੇ ਜਿਹੜੇ ਉੱਥੇ ਗਿਫਟ ਮਿਲਣੇ ਆ, ਉਹਦਾ ਮਜ਼ਾ ਲੈਣ, ਕਿਉਂਕਿ ਜਿਹੜੇ ਗਿਫਟ ਹੈਗੇ ਆ, ਇਹ ਆਜ਼ਾਦ ਯੂਥ ਕਲੱਬ ਵੱਲੋਂ ਦਿੱਤੇ ਜਾ ਰਹੇ ਹਨ। ਕਿਉਂਕਿ ਬਲੱਡ ਡੋਨੇਟ ਕਰਨਾ ਇਹ ਦੇਸ਼ ਦੇ ਲਈ ਤੇ ਆਮ ਜਨਤਾ ਦੇ ਲਈ ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਯੂਥ ਨੂੰ ਪ੍ਰੇਰਿਤ ਕਰਦਾ ਹੈ। ਬਲੱਡ ਡੋਨੇਟ ਕਰਕੇ ਅਸੀਂ ਆਪਣੇ ਸਮਾਜ ਨੂੰ ਨਸ਼ਾ ਮੁਕਤ ਕਰਾਈਏ, ਤਾਂ ਲੋਕਾਂ ਨੂੰ ਇਹ ਪਤਾ ਚੱਲੇ ਵੀ ਪੰਜਾਬ ਦੇ ਜਿਹੜੇ ਯੋਧੇ ਹੈਗੇ ਆ, ਉਹ ਬਲੱਡ ਤੇ ਹਰ ਚੀਜ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹਨ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ 14 ਤਰੀਕ ਨੂੰ ਹੁੰਮ ਹੁਮਾ ਕੇ ਮਹਾਰਾਜਾ ਪੈਲੇਸ ਪਹੁੰਚਣ ਤੇ ਇਸ ਬਲੱਡ ਡੋਨੇਟ ਕੈਂਪ ਨੂੰ ਹੋਰ ਉਤਸ਼ਾਹ ਕਰੀਏ। ਬਹੁਤ ਬਹੁਤ ਧੰਨਵਾਦ ਜੀ।